ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਅੱਜ ਕੁਮਾਰ ਮਾਜਰਾ ਦੀ ਧਰਤੀ ਉੱਤੇ ਇੱਕ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ ਤੇ ਉਸ ਕਬੱਡੀ ਕੱਪ ਉੱਤੇ ਕਿਹੜੀਆਂ ਕਿਹੜੀਆਂ ਟੀਮਾਂ ਤੇ ਕਿਹੜੇ ਪਲੇਅਰ ਪਹੁੰਚ ਰਹੇ ਹਨ, ਉਸ ਬਾਰੇ ਪੂਰੀ ਅਪਡੇਟ ਦਵਾਂਗੇ। ਤਾਂ ਦੋਸਤੋ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤਾਂ ਦੋਸਤੋ, ਪਹਿਲੀ ਟੀਮ ਬਣੀ ਹੈ ਸ਼ਕਰਪੁਰ ਦੀ, ਜਿਸ ਵਿੱਚ ਅੱਜ ਖੇਡਣਗੇ ਫਰਿਆਦ ਅਲੀ ਸ਼ਕਰਪੁਰ, ਸ਼ਾਜੀ ਸ਼ਕਰਪੁਰ, ਕਾਕਾ ਸ਼ਕਰਪੁਰ, ਸ਼ਰਨਾ ਡੱਗਰਮਣਾ, ਰੁਪਿੰਦਰ ਦੋਦਾ, ਬੂਰੀਆ ਸੀਸਰ, ਇੰਦਰਜੀਤ ਕਲਸੀਆਂ ਖੇਡਣਗੇ ਅੱਜ ਸ਼ਕਰਪੁਰ ਦੀ ਟੀਮ ਵੱਲੋਂ। ਤੇ ਦੋਸਤੋ, ਅਗਲੀ ਟੀਮ ਬਣੀ ਹੈ ਬਰਸਾਲਪੁਰ ਦੀ, ਜਿਸ ਵਿੱਚ ਅੱਜ ਖੇਡਣਗੇ ਅੰਮ੍ਰਿਤ ਬਰਸਾਲਪੁਰ, ਅਰਸ਼ ਬਰਸਾਲਪੁਰ, ਭੇਲੂ ਬਰਸਾਲਪੁਰ, ਗੁਰੀ ਧਲੇਰ, ਗੁਰਵਿੰਦਰ ਘਾਂਗੇਵਾਲਾ, ਦੁੱਲਾ ਬੱਗਾ ਪਿੰਡ ਤੇ ਕਿੱਤੂ ਬੁੱਢਣਪੁਰੀਆ ਅੱਜ ਬਰਸਾਲਪੁਰ ਦੀ ਟੀਮ ਵੱਲੋਂ ਸਾਨੂੰ ਖੇਡਦੇ ਹੋਏ ਦਿਖਾਈ ਦੇਣਗੇ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਅਗਲੀ ਟੀਮ ਦੀ। ਤਾਂ ਦੋਸਤੋ, ਅਗਲੀ ਟੀਮ ਬਣੀ ਹੈ ਦਿਓਰੇ ਦੀ, ਜਿਸ ਵਿੱਚ ਖੇਡਣਗੇ ਰਵੀ ਦਿਓਰਾ, ਭੋਲਾ ਦਿਓਰਾ, ਅਮਨ ਦਿਓਰਾ, ਅੰਬਾ ਸੌਰ ਸਿੰਘ, ਕੁਲਵੀਰ ਜਟਾਣਾ, ਵਾਹਿਗੁਰੂ ਸੀਚੇਵਾਲ, ਬੰਟੀ ਟਿੱਬਾ ਅੱਜ ਦਿਓਰੇ ਦੀ ਟੀਮ ਵੱਲੋਂ ਖੇਡਦੇ ਹੋਏ ਦਿਖਾਈ ਦੇਣਗੇ। ਤਾਂ ਦੋਸਤੋ, ਅਗਲੀ ਟੀਮ ਬਣੀ ਹੈ ਧਨੌਰੀ ਦੀ, ਜਿਸ ਵਿੱਚ ਖੇਡਣਗੇ ਮਨੀ ਧਨੌਰੀ, ਭੋਲਾ ਯਾਰੀ, ਯੋਧਾ ਸੁਰਖਪੁਰ, ਅੰਮ੍ਰਿਤ ਔਲਖ, ਰਾਜੂ ਕੋਟਲਾ ਭਣੀ ਤੇ ਜਸ਼ਨ ਆਲਮਗੀਰ ਅੱਜ ਧਨੌਰੀ ਦੀ ਟੀਮ ਵੱਲੋਂ ਸਾਨੂੰ ਖੇਡਦੇ ਹੋਏ ਦਿਖਾਈ ਦੇਣਗੇ। ਤੇ ਦੋਸਤੋ, ਅਗਲੀ ਟੀਮ ਬਣੀ ਹੈ ਦੜਬਾ ਮੰਡੀ ਦੀ, ਜਿਸ ਵਿੱਚ ਖੇਡਣਗੇ ਸੱਤੀ ਦੜਬਾ, ਧਿਆਨਾ ਦੜਬਾ, ਰਵੀ ਕੈਲਰਾਮ, ਰਾਜਾ ਪੱਧਰੀ, ਰਾਜੂ ਰਣੀਕੇ, ਕਾਜੂ ਰਣੀਕੇ, ਕੁਲਵਿੰਦਰ ਧਰਮਪੁਰਾ ਅੱਜ ਦੜਬਾ ਮੰਡੀ ਦੀ ਟੀਮ ਵੱਲੋਂ ਖੇਡਦੇ ਹੋਏ ਦਿਖਾਈ ਦੇਣਗੇ। ਤੇ ਹੁਣ ਗੱਲ ਕਰਦੇ ਹਾਂ ਅਗਲੀ ਟੀਮ ਦੀ, ਖਡੂਰ ਸਾਹਿਬ ਦੀ, ਜਿਸ ਵਿੱਚ ਖੇਡਣਗੇ ਮੇਛੀ ਹਰਖੋਵਾਲ, ਸਿੰਮੂ ਕੰਗ, ਮੋਹਿਤ ਢੀਂਗ, ਸੱਤੂ ਖਡੂਰ ਸਾਹਿਬ, ਛੋਟਾ ਗੁਰਦਿੱਤ ਖਡੂਰ, ਗੁਰਦਿੱਤ ਕਿਸ਼ਨਗੜ੍ਹ, ਗੁਰਲਾਲ ਖਡੂਰ ਸਾਹਿਬ ਅੱਜ ਖਡੂਰ ਸਾਹਿਬ ਦੀ ਟੀਮ ਵੱਲੋਂ ਖੇਡਦੇ ਹੋਏ ਦਿਖਾਈ ਦੇਣਗੇ। ਤਾਂ ਹੁਣ ਗੱਲ ਕਰਦੇ ਹਾਂ ਅਗਲੀ ਟੀਮ ਦੀ। ਤਾਂ ਦੋਸਤੋ, ਅਗਲੀ ਟੀਮ ਬਣੀ ਹੈ ਉਗੋਕੇ ਦੀ, ਜਿਸ ਵਿੱਚ ਖੇਡਣਗੇ ਗਿੰਦੀ ਉਗੋਕੇ, ਕਾਲਾ, ਦੀਪਾ, ਮੰਨਾ, ਮੋਟਾ ਉਗੋਕੇ, ਗੋਗੀ ਸੇਲਪੁਰਾ, ਸੁੱਖਾ ਮੱਗਾ, ਮਨਜੋਤ ਪੰਡਾਲ ਦੋਨਾਂ ਅੱਜ ਉਗੋਕੇ ਦੀ ਟੀਮ ਵੱਲੋਂ ਖੇਡਦੇ ਹੋਏ ਦਿਖਾਈ ਦੇਣਗੇ। ਤੇ ਦੋਸਤੋ, ਇਹ ਸੀ ਅੱਜ ਕੁਮਾਰ ਮਾਜਰਾ ਦੇ ਕਬੱਡੀ ਕੱਪ ਦੀ ਕੁਝ ਅਪਡੇਟ। ਉਮੀਦ ਕਰਦੇ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।